ਜਾਸੂਸ ਹੈ ਪਾਕਿਸਤਾਨੀ ਜਾਸੂਸ ਹੈ ਸਾਨੂੰ ਤਾਂ ਹੈਰਾਨੀ ਹੋ ਗਈ ਸੁਣ ਕੇ ਤੁਸੀਂ ਸਾਰੇ ਪਿੰਡ ਚ ਘੁੰਮ ਲੋ ਔਰ ਜਿਹੜੀ ਮਰਜ਼ੀ ਬ੍ਰਦਰਰੀ ਨੂੰ ਹਰ ਆਦਮੀ ਇਹਦੀ ਗਰੰਟੀ ਦੇਵੇਗਾ ਵੀ ਇਹ ਲੜਕਾ ਐਸਾ ਨਹੀਂ ਹੈ ਛੋਟੇ ਬੱਚੇ ਨੂੰ ਪੁੱਛ ਲੋ ਚਾਹੇ ਬਜ਼ੁਰਗ ਨੂੰ ਅਸਲਾਮੁਅਲੈਕੁਮ ਜੀ ਵੀਰੋ ਕੀ ਹਾਲ ਚੱਲੇ ਉਮੀਦ ਕਰਨਾ ਤੁਸੀਂ ਸਾਰੇ ਖੈਰਤ ਨਾਲ ਹੋਗੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਹਮੇਸ਼ਾ ਅਸੀਂ ਇੰਜ ਦੇਖਿਆ ਕਿ ਸਿੱਖਾਂ ਦੇ ਨਾਲ ਪੰਜਾਬੀਆਂ ਦੇ ਨਾਲ ਤਕਾ ਕੀਤਾ ਜਾਂਦਾ ਹੈ ਜ਼ੁਲਮ ਕੀਤਾ ਜਾਂਦਾ ਹੈ ਅਸੀਂ ਦੇਖ ਰਹੇ ਹਾਂ ਕਿ ਪਾਕਿਸਤਾਨ ਦੇ ਤੇ ਇੰਡੀਆ ਦੇ ਜਿਹੜੇ ਹਾਲਾਤ ਖਰਾਬ ਹੋਏ ਉਹਦੇ ਅੰਦਰ ਫੇਰ ਦੁਬਾਰਾ ਕੌਣ ਪੀਸੇ ਗਏ ਸਿੱਖ ਸਰਦਾਰ ਪੀਸੇ ਗਏ ਪੰਜਾਬੀ ਪੀਸੇ ਪੀਸੇ ਗਏ ਪੰਜਾਬੀਆਂ ਦੇ ਬੱਚਿਆਂ ਨੂੰ ਸਰਵਾਈਵ ਕਰਨਾ ਪਿਆ ਪੰਜਾਬੀਆਂ ਦੇ ਬੱਚਿਆਂ ਨੂੰ ਇਹ ਕਹਿ ਕੇ ਚੁੱਕਿਆ ਗਿਆ ਕਿ ਇਹ ਤੇ ਏਜੰਡੇ ਗਏ ਨੇ ਇਹ ਜਸੂਸ ਹੈਗੇ ਨੇ ਪਾਕਿਸਤਾਨ ਦੇ ਜਸੂਸ ਨੇ ਸਿੱਖਾਂ ਦੇ ਬੱਚਿਆਂ ਨੂੰ ਚੁੱਕਿਆ ਜਾ ਰਿਹਾ ਲੋਕਾਂ ਦਾ ਕੀ ਕਹਿਣਾ ਇਸ ਦੇ ਉੱਤੇ ਇਸੰਤ ਲਗਾਈ ਦੀ ਵੀਡੀਓ ਇਹ ਵੀਡੀਓ ਹਲ ਵਧਨੇ ਆ ਵੀਡੀਓ ਹਲ ਬਦਲਣ ਤੋਂ ਪਹਿਲੇ ਸਾਰੇ ਦੋਸਤਾਂ 'ਕੀ ਗੁਜ਼ਾਰਿਸ਼ ਹੈ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਨੇ ਬੈਲ ਆਈਕਨ ਵੀ ਦਬਾਓ ਤਾਂ ਕਿ ਅਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ ਚਲੋ ਵੀਡੀਓ ਜਸੂਸ ਹੈ ਪਾਕਿਸਤਾਨੀ ਜਸੂਸ ਹੈ ਸਾਨੂੰ ਤਾਂ ਹਰਾਨੀ ਹੋ ਗਈ ਸੁਣ ਕੇ ਤੁਸੀਂ ਸਾਰੇ ਪਿੰਡ ਚ ਘੁੰਮ ਲੋ ਔਰ ਜਿਹੜੀ ਮਰਜ਼ੀ ਬਰਾਦਰੀ ਨੂੰ ਹਰ ਆਦਮੀ ਇਹਦੀ ਗਰੰਟੀ ਦੇਵੇਗਾ ਵੀ ਇਹ ਲੜਕਾ ਐਸਾ ਨਹੀਂ ਹੈ ਛੋਟੇ ਬੱਚੇ ਨੂੰ ਪੁੱਛ ਲੋ ਚਾਹੇ ਬਜ਼ੁਰਗਾਂ ਨੂੰ ਪੁੱਛ ਲੋ ਆਉ ਤੇ ਡੈਡੀ ਦੇ ਨਾਲ ਇਹਨੇ ਕਣਕ ਵੜਾਈ ਆ ਕਣਕ ਬਾਜ਼ਾਰ ਸਟਾਈ ਆ ਸਾਰਾ ਕੰਮ ਆਪਦੀ ਡੈਡੀ ਦੇ ਨਾਲ ਕਰਾਇਆ ਪਿਓ ਪੁੱਤ ਹੈ ਇੱਕ ਭੈਣ ਹੈ ਮਾਂ ਹੈ ਤੇ ਇੱਕ ਦਾਦੀ ਹੈ ਇਹ ਇਤਿਹਾਸ شریف ਹੈ ਪਿੰਡ ਦੇ ਵਿੱਚ ਜਿੰਨੂੰ ਮਰਜ਼ੀ ਪੁੱਛ ਲਿਓ ਉਹਨੂੰ ਵਿਚਾਰੇ ਨੂੰ ਤੇ ਥਾਣਾ ਚੌਂਕੀ ਦਾ ਪਤਾ ਵੀ ਨਹੀਂ ਇਸੇਗਾ ਕਿ ਜਿਹੜਾ ਨੌਜਵਾਨੀ ਦਾ ਜਿਹੜਾ ਗਰਮ ਖੂਨ ਹੁੰਦਾ ਉਹ ਉਹਦੇ ਬਿਹੇਵੀਅਰ ਚ ਨਜ਼ਰ ਆਂਦਾ ਸੀ ਕਿ ਕਿਸੇ ਨੂੰ ਵਿਚਾਰਾ ਹੋਵੇ ਵੀ ਨਹੀਂ ਸੀ ਹਰ ਆਦਮੀ ਨਾਲ ਇੰਨੇ ਪਿਆਰ ਨਾਲ ਵਿਚਰਦਾ ਸੀ ਵੀ ਵਿਸ਼ਵਾਸ ਹੀ ਨਹੀਂ ਹੋ ਰਿਹਾ ਵੀ ਹੋ ਕੀ ਗਿਆ ਆਪਣੀ ਲਾਈਫ ਬੜੀ ਲਗਜ਼ਰੀ ਜੀ ਰਿਆ ਸੀ ਉਹ ਪਰਿਵਾਰ ਇੱਥੇ ਹੀ ਰਹਿ ਰਿਹਾ ਕਿ ਨਹੀਂ ਰਹਿ ਰਹੇ ਨਹੀਂ ਪਰਿਵਾਰ ਨਹੀਂ ਰਹਿ ਰਿਹਾ ਉਹ ਤੇ ਵਿਚਾਰੇ ਸਹਿਮੇ ਹੋਏ ਪਤਾ ਹੀ ਨਹੀਂ ਕਿੱਧਰ ਜਾਂਦੇ ਆ ਕਿੱਧਰ ਨਹੀਂ ਵਿਚਾਰੇ ਭੱਜੇ ਫਿਰਦੇ ਆ ਡਰੇ ਹੋਏ ਆ ਜਿਆ ਕਿ ਦਵਿੰਦਰ 25 ਸਾਲ ਦਾ ਨੌਜਵਾਨ ਇਲਜ਼ਾਮ ਲੱਗਿਆ ਕਿ ਪਾਕਿਸਤਾਨ ਦੇ ਲਈ ਜਸੂਸੀ ਕਰ ਰਿਹਾ ਕੋਈ ਇੱਕ ਬੱਚਾ ਹੈ ਸੋਸ਼ਲ ਮੀਡੀਆ ਹੈ ਸੋਸ਼ਲ ਮੀਡੀਆ ਦੇ ਉੱਤੇ ਕੋਈ ਫਰੈਂਡ ਕਿਸੇ ਕੰਟਰੀ ਦੇ ਬਣ ਸਕਦਾ ਹੈ ਇੱਕ ਛੋਟੇ ਬੱਚੇ ਉੱਤੇ ਐਡੇ ਵੱਡਾ ਇਲਜ਼ਾਮ ਲਾ ਦੇਣਾ ਅਭੀ ਐਦਾਂ ਜੁੜਿਆ ਹੋਇਆ ਉਹ ਜੁੜਿਆ ਹੋਇਆ ਤੇ ਉਹ ਗੱਲ ਗਲਤ ਅਸੀਂ ਇਸ ਵੇਲੇ ਮਸਤਗੜ ਪਿੰਡ ਦੇ ਵਿੱਚ ਖੜੇ ਆਂ ਜ਼ਿਲ੍ਹਾ ਕੈਥਲ ਦਾ ਇਹ ਮਸਤਗੜ ਪਿੰਡ ਹੈ ਜਿੱਥੋਂ ਦੇ ਨੌਜਵਾਨ ਦਵਿੰਦਰ ਸਿੰਘ ਢੁੱਲੋਂ ਨੂੰ ਹਰਿਆਣਾ ਪੁਲਿਸ ਦੇ ਸੀਆਈਏ ਸਟਾਫ ਨੇ ਗ੍ਰਿਫਤਾਰ ਕੀਤਾ 12 ਮਈ ਨੂੰ ਹਥਿਆਰਾਂ ਦੇ ਨਾਲ ਫੋਟੋਆਂ ਪਾਈਆਂ ਸੀਗੀਆਂ ਫੇਸਬੁੱਕ ਤੇ ਉਸ ਤੋਂ ਬਾਅਦ ਗ੍ਰਿਫਤਾਰੀ ਹੁੰਦੀ ਹੈ ਔਰ ਗ੍ਰਿਫਤਾਰੀ ਤੋਂ ਬਾਅਦ ਅਗਲਾ ਖੁਲਾਸਾ ਕਰਦੇ ਨੇ ਕਿ ਦਵਿੰਦਰ ਸਿੰਘ ਢਿੱਲੋਂ ਪਾਕਿਸਤਾਨ ਦੇ ਆਈਐਸਆਈ ਏਜੰਸੀਆਂ ਦੇ ਨਾਲ ਮਿਲ ਗਿਆ ਉਹਨਾਂ ਨੂੰ ਭਾਰਤ ਦੀ ਖੁਫੀਆ ਜਾਣਕਾਰੀਆਂ ਮੁਹਈਆ ਕਰਵਾ ਰਿਹਾ ਹੈ ਉਹਨਾਂ ਨਾਲ ਗੱਲਬਾਤ ਕਰ ਰਿਹਾ ਹੈ ਇਹ ਘਰ ਹੈ ਦਵਿੰਦਰ ਸਿੰਘ ਢਿੱਲੋਂ ਦਾ ਅਸੀਂ ਇਸ ਵੇਲੇ ਉਹਦੇ ਪਿੰਡ ਦੇ ਵਿੱਚ ਹੀ ਖੜੇ ਹਾਂ 25 ਸਾਲ ਉਮਰ ਦੱਸੀ ਜਾ ਰਹੀ ਹੈ ਵੱਡਾ ਘਰ ਹੈ ਜ਼ਿੰਮੇਦਾਰ ਨੇ 22 25 ਕਿੱਲੇ ਜ਼ਮੀਨ ਆਂਦੀ ਹੈ ਪਰ ਇਲਜ਼ਾਮ ਜਸੂਸੀ ਦਾ ਲੱਗ ਗਿਆ ਇਲਜ਼ਾਮ ਬੜਾ ਗੰਭੀਰ ਲੱਗ ਗਿਆ ਜਿਸ ਤੋਂ ਬਾਅਦ ਅਸੀਂ ਜਦੋਂ ਪਿੰਡ ਦੇ ਵਿੱਚ ਆਏ ਤਾਂ ਪਿੰਡ ਵਾਸੀ ਕਹਿ ਰਹੇ ਨੇ ਕਿ ਇਹ ਘਰ ਤਾਂ ਜਿਹੜਾ ਪਰਿਵਾਰਕ ਮੈਂਬਰ ਨੇ ਇਸ ਘਰ ਦੇ ਬਾਹਿਦ ਸ਼ਰੀਫ ਨੇ ਮੁੰਡਾ ਵੀ ਸ਼ਰੀਫ ਹੈ ਪਿੰਡ ਵਾਸੀਆਂ ਦੇ ਨਾਲ ਘੁੰਮ ਰਹੇ ਆ ਤੇ ਕਹਿ ਰਹੇ ਕਿ ਸਾਨੂੰ ਤਾਂ ਨਹੀਂ ਯਕੀਨ ਹੁੰਦਾ ਕਿ ਮੁੰਡਾ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਵੀ ਪੈ ਸਕਦਾ ਖੈਰ ਪੁਲਿਸ ਵਿਭਾਗ ਹਾਲ ਇਨਵੈਸਟੀਗੇਸ਼ਨ ਕਰ ਰਹੀ ਹੈ ਕੁਝ ਪਿੰਡ ਵਾਸੀਆਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਪਤਾ ਕਰਦੇ ਹਾਂ ਕਿ ਆਖਿਰਕਾਰ ਮੁੰਡੇ ਦਾ ਆਚਰਣ ਕਿਹੋ ਜਿਹਾ ਸੀ ਕਿ ਇਹੋ ਜੀ ਐਕਟੀਵਿਟੀ ਦੇ ਵਿੱਚ ਜਿਸ ਤਰ੍ਹਾਂ ਦਾ ਇਲਜ਼ਾਮ ਲੱਗਿਆ ਸ਼ਾਮਲ ਹੋ ਸਕਦਾ ਹੈ ਜਾਂ ਨਹੀਂ ਕਿਉਂਕਿ ਨਵੰਬਰ ਮਹੀਨੇ ਦੇ ਵਿੱਚ ਦਵਿੰਦਰ ਕਰਤਾਰਪੁਰ ਸਾਹਿਬ ਜੰਦਾ ਕੋਰੀਡੋਰ ਦੇ ਰਾਹੀਂ ਉੱਥੇ ਮੁਲਾਕਾਤ ਹੁੰਦੀ ਹੈ ਕੁਝ ਪਾਕਿਸਤਾਨੀਆਂ ਦੇ ਨਾਲ ਰਾਤ ਤੱਕ ਕਾਇਮ ਹੁੰਦਾ ਹੈ ਔਰ ਉਸੇ ਆਧਾਰ ਤੇ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਹੁਣ ਗ੍ਰਿਫਤਾਰ ਕੀਤਾ ਹੋਇਆ ਸਾਡੇ ਨਾਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹਰਿਆਣਾ ਦੇ ਸੂਬਾ ਪ੍ਰਧਾਨ ਵਿਰਕ ਸਾਹਿਬ ਨੇ ਜਿਹੜੇ ਇੱਥੇ ਢਿੱਲੋ ਪਰਿਵਾਰ ਦੇ ਯਾਨੀ ਕਿ ਦਵਿੰਦਰ ਸਿੰਘ ਢਿੱਲੋ ਹੁਣਾਂ ਦੇ ਪਰਿਵਾਰ ਨਾਲ ਮੁਲਾਕਾਤ ਕਰਨ ਆਏ ਸੀਗੇ ਫਿਲਹਾਲ ਪਰਿਵਾਰਕ ਮੈਂਬਰ ਨਹੀਂ ਮਿਲ ਰਹੇ ਗੁਰੇਜ਼ ਕਰ ਰਹੇ ਨੇ ਗੱਲਬਾਤ ਕਰਨ ਤੋਂ ਵੀ ਡਰ ਵੀ ਰਹੇ ਨੇ ਔਰ ਕੁਝ ਪਰਿਵਾਰਕ ਮੈਂਬਰ ਹੈ ਨਹੀਂ ਇਹ ਮਦਦ ਕਰਨ ਆਏ ਸੀਗੇ ਕਿੰਨਾ ਕੋ ਪਤਾ ਲੱਗ ਪਾਇਆ ਇਹਨਾਂ ਨੂੰ ਕਿਉਂਕਿ ਇਹ 25 ਸਾਲ ਦਾ ਨੌਜਵਾਨ ਹੈ ਸਿੱਖ ਨੌਜਵਾਨ ਹੈ ਔਰ ਇਸ ਤਰ੍ਹਾਂ ਦਾ ਇਲਜ਼ਾਮ ਜਦੋਂ ਲੱਗ ਰਿਹਾ ਹੈ ਤਾਂ ਪੰਥ ਦੇ ਵਿੱਚ ਵੀ ਬਹੁਤ ਸਾਰੇ ਸਵਾਲ ਉੱਠ ਰਹੇ ਨੇ ਸਾਡੇ ਨਾਲ ਵਿਰਖ ਸਾਹਿਬ ਨੇ ਵਿਰਖ ਸਾਹਿਬ ਤੁਸੀਂ ਜਦੋਂ ਪਤਾ ਲੱਗਿਆ ਕਿ ਦਵਿੰਦਰ 25 ਸਾਲ ਦਾ ਨੌਜਵਾਨ ਤਸਵੀਰਾਂ ਆਪਾਂ ਲਗਾਤਾਰ ਦੇਖ ਰਹੇ ਹਾਂ ਇਲਜ਼ਾਮ ਲੱਗਿਆ ਕਿ ਪਾਕਿਸਤਾਨ ਦੇ ਲਈ ਜਸੂਸੀ ਕਰ ਰਿਹਾ ਹੈ ਮੀਡੀਆ ਚ ਹੈ ਚੱਲ ਰਿਹਾ ਹੈ ਕਿ ਜਸੂਸ ਹੈ ਪਾਕਿਸਤਾਨ ਦਾ ਤੁਸੀਂ ਅੱਜ ਮਿਲਣ ਆਏ ਸੀ ਕਿ ਪਰਿਵਾਰਕ ਮੈਂਬਰ ਹੁਣ ਕੀ ਪਤਾ ਲੱਗ ਪਿਆ ਕੀ ਕੇਸ ਸੰਬੰਧੀ ਕੀ ਜਾਣਕਾਰੀ ਦੇ ਸਕਦੇ ਹੋ ਹਾਂਜੀ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਫਤਿਹ ਬਖਸ਼ੀ ਪ੍ਰਵਾਨ ਕਰਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਧੰਨਵਾਦੀ ਹਾਂ ਕਿ ਤੁਸੀਂ ਇੱਕ ਉਸ ਵੀਰ ਦੀ ਆਵਾਜ਼ ਲਈ ਕਿਉਂਕਿ ਇੱਕ ਇਨਕੁਆਰੀ ਹੈ ਜਾਂ ਉਹਦੇ ਵਾਸਤੇ ਇਹਨਾਂ ਨੇ ਕੋਈ ਕੇਸ ਦਰਜ ਕੀਤਾ ਉਹ ਤਾਂ ਹੁਣ ਜਾਂਚ ਜਿਹੜੀ ਹੋਣੀ ਹੈ ਇਹ આરોਪ ਲੱਗਾ ਹੈ ਤੇ ਜਿਆਦਾ ਜਿਹੜੇ ਨੈਸ਼ਨਲ ਜਿਹੜੇ ਸਾਡੇ ਚੈਨਲ ਨੇ ਉਹ ਨੈਗੇਟਿਵਿਟੀ ਪੈਦਾ ਕਰ ਰਹੇ ਨੇ ਸਾਡੀ ਕੌਮ ਦੇ ਖਿਲਾਫ ਈ ਮੈਥ ਤੋਂ ਦਾ ਧੰਨਵਾਦੀ ਆ ਕਿ ਤੁਸੀਂ ਉਹਨਾਂ ਦੀ ਕਵਰਿੰਗ ਜਿਹੜੀ ਪਿੰਡ ਵਾਸੀਆਂ ਵਾਸਤੇ ਕਰਨ ਵਾਸਤੇ ਆਏ ਹੋ ਕਿਉਂਕਿ ਇਹਨਾਂ ਦੇ ਜਿਹੜੇ ਇੱਥੇ ਦੇ ਗਲੀ ਗਵੰਡ ਨੇ ਮੈਂ ਜਦੋਂ ਮਿਲਿਆ ਉਹਨਾਂ ਨੂੰ ਆ ਕੇ ਪੁੱਛਿਆ ਤੇ ਉਹ ਸਾਰੇ ਕਹਿੰਦੇ ਵੀ ਇਹਦਾ ਸ੍ਰੀ ਪਰਿਵਾਰ ਆ ਅਨਾਲ ਹੀ ਲੱਗਦੀ ਜ਼ਮੀਨ ਉਹਨਾਂ ਦੀ ਹੈ ਤੇ ਵੀ ਇੰਨੇ ਸ੍ਰੀ ਪਰਿਵਾਰ ਦੇ ਰਹਿਣ ਵਾਲੇ ਨੇ ਐਵੇਂ ਦੇ ਇਨਸਾਨ ਨਹੀਂ ਹੈਗੇ ਨਾ ਅਸੀਂ ਅਜੇ ਤੱਕ ਕੋਈ ਪਿੰਡ ਚੋਂ ਦੀ ਗੱਲ ਸੁਣੀ ਹੈ ਹੁਣ ਇੱਕ ਬੱਚਾ ਹੈ ਸੋਸ਼ਲ ਮੀਡੀਆ ਹੈ ਸੋਸ਼ਲ ਮੀਡੀਆ ਦੇ ਉੱਤੇ ਕੋਈ ਫਰੈਂਡ ਕਿਸੇ ਕੰਟਰੀ ਦੇ ਬਣ ਸਕਦਾ ਨਾਲ ਸਾਡੇ ਹੁਣ ਦੇਖੋ ਅਸੀਂ ਇੰਡੀਆ ਚ ਰਹਿੰਦੇ ਆ ਸਾਡੇ ਨਾਲ ਨੇਪਾਲ ਵੀ ਆ ਪਾਕਿਸਤਾਨ ਵੀ ਆ ਸ਼੍ਰੀਲੰਕਾ ਵੀ ਆ ਹੈ ਸਾਰੀ ਕੰਟਰੀ ਲੱਗਦੀ ਹੈ ਇਹ ਚੀਜ਼ ਤੇ ਇਹਦੇ ਚ ਕੋਈ ਕੋਈ ਇਦਾਂ ਦੀ ਗੈਰ ਕਾਨੂੰਨੀ ਕੋਈ ਹਰਕਤ ਕੀਤੀ ਹੋਵੇ ਤਾਂ ਫਿਰ ਤਾਂ ਹੋ ਸਕਦਾ ਹੈ ਨਾ ਕਰਤਾਰਪੁਰ ਸਾਹਿਬ ਜਿਹੜਾ ਜਾਂਦੇ ਆ ਸਾਡੇ ਗੁਰੂ ਧਾਮ ਨੇ ਦਰਸ਼ਨ ਦਿਦਾਰ ਦੀ ਅਸੀਂ ਨੇਤਰ ਅਰਦਾਸ ਕਰਦੇ ਆ ਗੁਰੂ ਧਾਮ ਦੇ ਵਾਸਤੇ ਦਰਸ਼ਨ ਦਿਦਾਰ ਵਾਸਤੇ ਨੇਤਰ ਅਰਦਾਸ ਕਰਦੇ ਆ ਉਹਦੇ ਵਿੱਚ ਜਿਹੜੇ ਉਹਨਾਂ ਨੇ ਦੱਸਿਆ ਵੀ ਤੁਸੀਂ ਆ ਰੂਲ ਫੋਲੋ ਕਰਦੇ ਹੋ ਤੁਸੀਂ ਦਰਸ਼ਨ ਦਿਦਾਰ ਕਰਨ ਜਾ ਸਕਦੇ ਹੋ ਕਾਨੂੰਨ ਦੇ ਹਨ ਤਾਕੀ ਜਿਹੜੇ ਰੂਲ ਫੋਲੋ ਕਰਨੇ ਆ ਉਹ ਜਾ ਸਕਦਾ ਕੋਈ ਵੀ ਜਾ ਸਕਦਾ ਤੁਸੀਂ ਹੋ ਸਕਦੇ ਮੈਂ ਹੋ ਸਕਦਾ ਪਰ ਇੰਨੀ ਇੱਕ ਛੋਟੇ ਬੱਚੇ ਉਤੇ ਏਡੇ ਵੱਡਾ ਇਲਜ਼ਾਮ ਲਾ ਦੇਣਾ ਵੀ ਇਦਾਂ ਜੁੜਿਆ ਹੋਇਆ ਉਹ ਜੁੜਿਆ ਹੋਇਆ ਤੇ ਉਹ ਗੱਲ ਗਲਤ ਹੈ ਪੂਰੀ ਜਾਂਚ ਹੋਣੀ ਚਾਹੀਦੀ ਹੈ ਤੇ ਉਹਨੂੰ ਇੰਨਾ ਹਾਈਲਾਈਟ ਕਰ ਦਿੱਤਾ ਕਿਉਂਕਿ ਕੁਝ ਦਿਨ ਪਹਿਲਾਂ ਹੀ ਕੈਥਲ ਦੇ ਵਿੱਚ ਸਾਡਾ ਇੱਕ ਸਿੱਖ ਨੌਜਵਨ ਬੱਚਾ 12ਵੀਂ ਕਲਾਸ ਦੇ ਵਿੱਚੋਂ ਪੂਰਾ ਟੋਪ ਕਰਦਾ ਹਰਿਆਣਾ ਹਰਿਆਣੇ ਵਿੱਚੋਂ ਪੂਰਾ ਟੋਪ ਕਰਦਾ ਹੈ ਉਹ ਖਬਰ ਨੂੰ ਇੰਨਾ ਨਹੀਂ ਚਲਾਇਆ ਗਿਆ ਜਿੰਨਾ ਇਸ ਖਬਰ ਨੂੰ ਪੂਰਾ ਨੈਸ਼ਨਲ ਲੈਵਲ ਦੇ ਉੱਤੇ ਹਾਈਲਾਈਟ ਕਰ ਦਿੱਤਾ ਗਿਆ ਵੀ ਇਹ ਬੱਚੇ ਦੇ ਆਈਐਸਆਈ ਨਾਲ ਸੰਬੰਧ ਸੰ ਕੋਈ ਤੁਹਾਡੇ ਪਰਿਵਾਰਕ ਮੈਂਬਰਾਂ ਨਾਲ ਇਹਨਾਂ ਤੇ ਗੱਲਬਾਤ ਹੋ ਪਈ ਨਹੀਂ ਜੀ ਉਹ ਬਿਲਕੁਲ ਦਰਵਾਜ਼ਾ ਗੇਟ ਬੰਦਦਾ ਉਹਨਾਂ ਦਾ ਕਰਦਾ ਤੇ ਪਰਿਵਾਰ 'ਚ ਕੋਈ ਪਤਾ ਲੱਗਾ ਵੀ ਤੇ ਹੈ ਨਹੀਂਗੇ ਤੇ ਕੋ ਡਰੇ ਇੰਨੇ ਹੋਏ ਆ ਜਿਹੜੇ ਬੰਦੇ ਸ਼ਰੀਫ ਹੀ ਚਰੇ ਇੰਨੇ ਆ ਡਰੇ ਹੀ ਸਹਿਮ ਗਏ ਬੰਦੇ ਇੰਨੇ ਜ਼ਿਆਦਾ ਮੈਂ ਵੀ ਕਿਉਂਕਿ ਦੋ ਤਿੰਨ ਘੰਟਿਆਂ ਤੋਂ ਪਿੰਡ ਦੇ ਵਿੱਚ ਵਿੱਚ ਚੱਲ ਰਿਹਾ ਹਾਂ ਪਰ ਨਹੀਂ ਮਿਲ ਰਹੇ ਔਰ ਲੋਕ ਕਹਤੇ ਇਹੀ ਰਹੇ ਨੇ ਕਿ ਬਹੁਤ شریف ਪਰਿਵਾਰ ਹੈ ਨੌਜਵਾਨ ਵੀ ਬੜਾ شریف ਸੀਗਾ ਲੱਗਦਾ ਨਹੀਂ ਐਸ ਤਰ੍ਹਾਂ ਦੀ ਐਕਟੀਵਿਟੀ ਦੇ ਵਿੱਚ ਸ਼ਾਮਲ ਹੋ ਸਕਦਾ ਔਰ ਮਿਲ ਵੀ ਨਹੀਂ 파ਰੇ ਇਹੀ ਉਹ ਇਹੀ ਹੋ ਸਕਦਾ ਕਿ ਸਹਿਮ ਗਏ ਨੇ ਦੇਖੋ ਮੈਸੂ ਸਾਰੇ ਪਿੰਡਾਂ ਜੇ ਇਥੋਂ ਰਸਤੇ ਚਾਏ ਜਾਂ ਜੇ ਮਿਲੇ ਗਲੀ ਗੁਣ ਨੂੰ ਇਹੀ ਗੱਲ ਕਰਨੇ ਬਹੁਤ شریف ਨੇ ਵਿਚਾਰ ਡਰੇ ਹੋਏ ਨੇ ਦੇਖੋ ਜਦੋਂ ਪਰਿਵਾਰ ਡਰੀ ਇਨਾਂ ਜਾਵੇ ਉਹ ਡਰ ਕੇ ਵਿਚਾਰੇ ਉਹ ਬੇਸ਼ੈਮੇ ਹੋ ਗਏ ਬਿਲਕੁਲ ਨਹੀਂ ਹੁਣ ਜਿੰਨੇ ਵੀ ਪਰਿਵਾਰ ਪਿੰਡ ਚੋਂ ਕਿਸੇ ਵੀ ਬੰਦੇ ਇਹ ਗੱਲ ਨਹੀਂ ਕਹੀ ਸੀ ਕੋਈ মিডিਆ ਸਾਹਮਣੇ ਉਹ ਪਰਿਵਾਰ ਤੋਂ ਤੇ ਭਾਈਚਾਰਤ ਅਸੀਂ ਸਖਤ ਰਿਸ਼ਤ ਨ ਰੱਖਣੇ ਆ ਪਰਿਵਾਰਾਂ ਨੂੰ ਮਿਲੇ ਵੀ ਕਿਦਾਂ ਦਾ ਕੋਈ ਐਦਾਂ ਦੀ ਗੱਲ ਨਹੀਂ ਉਹ ਕਹਿੰਦੇ ਵੀ ਅਸੀਂ ਗਾਰੰਟੀ ਦੇਣ ਨੂੰ ਸਾਰਾ ਪਿੰਡ ਉਹਦੀ ਗਾਰੰਟੀ ਦੇਣ ਨੂੰ ਤਿਆਰ ਆ ਤੇ ਕਿਤੇ ਨਾ ਕਿਤੇ ਜਾ ਕੇ ਵੀ ਅਸੀਂ ਪ੍ਰਸ਼ਾਸਨ ਨਾਲ ਵੀ ਹੁਣ ਗੱਲ ਕਰਾਂਗੇ ਐਸਪੀ ਸਾਹਿਬ ਨੂੰ ਮਿਲਾਂਗੇ ਖੁਦ ਜਾ ਕੇ ਇਹਦੇ ਉੱਤੇ ਤੁਹਾਡੀ ਪਾਰਟੀ ਸ਼ਰਮਨੀ ਅਕਾਲੀ ਦਲ ਸਮਰਤ ਸਿੰਘ ਮਾਨ ਉਹਨਾਂ ਦੀ ਪਾਰਟੀ ਨਾਲ ਖੜੀ ਇਸ ਪਰਿਵਾਰ ਨੇ ਦੇਖੋ ਜਦੋਂ ਕਿਸੇ ਦਾ ਧੱਕਾ ਹੁੰਦਾ ਹੈ ਅਸੀਂ ਹਰ ਟਮ ਖੜੇ ਕਰ ਅਨਖੜੇ ਨਾਲ ਪਾਲ ਸੜੀ ਪਾਲਟੀ ਕਿਸੇ ਨਾਲ ਵੀ ਜਰੂਰੀ ਨਹੀਂ ਕਿਸੇ ਨਾਲ ਕਿਸੇ Hindu ਨਾਲ ਵੀ ਧੱਕਾ ਹੋਇਆ ਹੈ ਅਸੀਂ ਕਿਤੇ ਇਦਾਂ ਦੀ ਘਟਨਾ ਵਾਂ ਜਿਹੜੀ ਵਾਪਰੀ ਜਨ ਅਸੀਂ ਉਹ Hindu ਦਾ ਵੀ ਸਾਥ ਦਿੱਤਾ ਹੈ ਇੱਥੇ ਕਿਸੇ ਮੁਸਲਮਾਨ ਨਾਲ ਦੀ ਘਟਨਾ ਵਾਪਰੀ ਉਹਦੇ ਦਾ ਸਾਥ ਦਿੱਤਾ ਹੈ ਦੇਖੋ ਸੂਈ ਕਾਨੂੰਨੀ ਤਰੀਕੇ ਨਾਲ ਸਹੀ ਉਹ ਅਸੀਂ ਤੁਹਾਡੇ ਨਾਲ ਕੋਈ ਧੱਕਾ ਹੋ ਰਿਹਾ ਅਸੀਂ ਤੁਹਾਡੇ ਨਾਲ ਆ ਇਸ ਕੈਥਲ ਦੇ ਵਿੱਚ ਹੀ ਕੁਝ ਟਾਈਮ ਪਹਿਲਾਂ ਇੱਕ ਨੌਜਵਾਨ ਵੀਰ 15 ਅਗਸਤ ਨੂੰ ਇੱਕ ਨਿਸ਼ਾਨ ਸਾਹਿਬ ਘਰੇ ਚੜਾਉਂਦਾ ਉਹ ਕਹਿੰਦਾ ਜੀ ਅਸੀਂ ਗੁਲਾਮ ਆ ਉਨੇ ਨਿਸ਼ਾਨਸਬ ਆਇਆ ਉਹਨੂੰ ਪ੍ਰਸ਼ਾਸਨ ਇਹ ਗੁੱਲਾ ਪੁਲਿਸ ਤੰਗ ਕਰਨ ਲੱਗ ਪਈ ਐਸਪੀ ਸਾਹਿਬ ਨੂੰ ਮਿਲੇ ਸੀ ਸੀ ਤੇ ਐਸਪੀ ਸਾਹਿਬ ਨੇ ਮੈਂ ਗੱਲਬਾਤ ਕੀਤੀ ਵੀ ਐਸਪੀ ਸਾਹਿਬ ਉੱਥੇ ਦੇਖੋ ਗੈਰਕਾਨੂੰਨੀ ਕੀ ਆਪਣੇ ਘਰੇ ਕੋਈ ਨਿਸ਼ਾਨਸਬ ਲਾ ਰਿਹਾ ਉਹ ਆਪਣਾ ਇੱਕ ਬਿਰਕਾਪ ਇਹ 6 ਸੈਂਟੀਮੈਂਟਸ ਨਾਲ ਜੁੜ ਰਹੀ ਹੈ ਖਬਰ ਕਿਉਂਕਿ ਦਸਤਾਰ ਧਾਰੀ ਮੁੰਡਾ ਜਦੋਂ ਤਸਵੀਰਾਂ ਚੱਲ ਰਹੀਆਂ ਨੇ ਕਿ ਪਾਕਿਸਤਾਨ ਲਈ ਜਸੂਸੀ ਕਰ ਰਿਹਾ ਹੈ ਤਾਂ ਬਹੁਤ ਸਾਰੇ ਨੈਰੇਟਿਵ ਸਿਰਜੇ ਜਾ ਰਹੇ ਨੇ ਇੱਕ ਪਾਸੇ ਐਂਟੀ ਸਿੱਖ ਵੀ ਔਰ ਪ੍ਰੋ ਸਿੱਖ ਸੈਂਟੀਮੈਂਟ ਵੀ ਸਿਰਜਿਆ ਜਾ ਰਿਹਾ ਹੈ ਨੈਰੇਟਿਵ ਇਹ ਆ ਰਿਹਾ ਹੈ ਕਿ ਹਰਿਆਣਾ ਦੇ ਵਿੱਚ ਸਿੱਖਾਂ ਨੂੰ ਸਿੱਖਾਂ ਦੀ ਸਥਿਤੀ ਕੀ ਹੈ ਇਸ ਵੇਲੇ ਹਰਿਆਣ ਤੁਸੀਂ ਪੋਲੀਟੀਕਲੀ ਐਕਟਿਵ ਹੋ ਔਰ ਤੁਸੀਂ ਕਹਿ ਰਹੇ ਹੋ ਕਿ ਇੱਕ ਮੁੰਡਾ ਇਹਦੇ ਤੇ ਇਲਜ਼ਾਮ ਲੱਗ ਗਿਆ ਫਿਰ ਇੱਕ ਮੁੰਡਾ ਪਹਿਲੇ ਨਿਸ਼ਾਨ ਸਾਹਿਬ ਲਾਇਆ ਤੇ ਉਹਦੇ ਤੇ ਇਲਜ਼ਾਮ ਲੱਗ ਗਿਆ ਕੀ ਤੱਕਾ ਤੱਕੇ ਸਹੀ ਹੋ ਰਹੀ ਹੈ ਕਿ ਇਹ ਸਥਿਤੀ ਇਹੋ ਜਿਹੀ ਬਣ ਰਹੀ ਹੈ ਤੱਕੇ ਸਹੀ ਹੋ ਰਹੀ ਹੈ ਜੀ ਕੋਈ ਇਦਾਂ ਇਸ ਕੈਥਲ ਦੀ ਗੱਲ ਸੁਣਾ ਰਿਹਾ ਤੁਹਾਨੂੰ ਮੈਂ ਕੈਥਲ ਦੇ ਵਿੱਚ ਦੋ ਦਿਨ ਘਟਨਾ ਵਾਪਰ ਗਈ ਹੈ ਇਹ ਘਟਨਾ ਜਿਵੇਂ ਪਿੱਛੇ ਇੱਕ ਸਿੱਖ ਨੌਜਵਾਨ ਨੂੰ ਕੈਥਲ ਸ਼ਹਿਰ ਦੇ ਵਿੱਚ ਕੁੱਟਮਾਰ ਹੁੰਦੀ ਹੈ ਖਾਲਸਤਾਨੀ ਕਹਿ ਕੇ ਉਹਨੂੰ ਮਾਰ ਕੁੱਟ ਕਰਦੇ ਆ ਉਹ ਕੁੱਟ ਕਰਦੇ ਆ ਤਾਂ ਅਸੀਂ ਉੱਤੇ 307 ਦੀ ਡਿਮਾਂਡ ਕਰਦੇ ਆ ਉਹਨੂੰ ਬਚਾਉਣ ਵਾਲਾ ਵੀ ਇੱਕ ਆਪਣਾ ਰਾਜੂ ਪਾਈ ਸੀ ਉਹ ਜੋ ਸੇਖ ਨੂੰ ਮਾਰਿਆ ਰਾਤ ਨੂੰ ਗਲਚ ਪਰਨਾ ਪਾ ਕੇ ਤੇ ਇਟਾਂ ਦੇ ਨਾਲ ਦੋ ਜਣੇ ਮਾਰ ਰਹੇ ਨੇ ਤਾਂ ਉਹ ਜਦੋਂ ਮਾਰਿਆ ਤੇ ਉਹਦੇ ਉੱਤੇ ਧਾਰਾ 307 ਵੀ ਮੰਗ ਕੀਤੀ ਉਹ ਵੀ ਨਾ ਲੱਗੀ ਜੇ 308 ਲੱਗੀ ਬੰਦੇ ਨੂੰ ਘੱਟੋ ਘੜ ਪੰਜ ਸੱਤ ਟਾਂਕੇ ਲੱਗੇ ਉਹ 308 ਤੱਕ ਵੀ ਉਹਦੇ ਉੱਤੇ ਵੀ ਆਬਜੈਕਸ਼ਨ ਖੜਾ ਕਰਤਾ ਵੀ ਕਾਤੋਂ ਲੱਗ ਰਿਹਾ ਮਸੀਂ ਕਹਿ ਰਹੇ ਆ ਜਦੋਂ ਇਹ ਤਿੰਨ ਚਾਰ ਘਟਨਾਵਾਂ ਇਹ ਕਤਲ ਕਤਲ ਦੀ ਇਦਾਂ ਦੀ ਹੋ ਗਈਆਂ ਨੇ ਤੇ ਮੈਂ ਚਾਹੁੰਦਾ ਵਾਂ ਵੀ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਕਿ ਕਿਸੇ ਤਰ੍ਹਾਂ ਦਾ ਇਦਾਂ ਦਾ ਮਾਹੌਲ ਪੈਦਾ ਨਾ ਹੋਵੇ ਕਿ ਸਾਡਾ ਭਾਈਚਾਰਾ ਖਰਾਬ ਨਾ ਹੋਵੇ ਇਹ ਇੱਕ ਟੋੜ ਸਾਡੀ ਗੱਲ ਤਾਂ ਸਾਡੀ ਸੁਣਨਾ ਬਿਲਕੁਲ ਤਾਂ ਪਰਿਵਾਰ ਵਾਲੇ ਫਿਲਹਾਲ ਮਿਲ ਨਹੀਂ ਰਹੇ ਕੁਝ ਪਰਿਵਾਰਕ ਜਿਹੜੇ ਪਿੰਡ ਵਾਸੀ ਨੇ ਕੀ ਨਾਮ ਹੈ ਜੀ ਤੁਹਾਡਾ ਸੁਖਵਿੰਦਰ ਸਿੰਘ ਹੈ ਜੀ ਸੁਖਵਿੰਦਰ ਸਿੰਘ ਜੀ ਤੁਸੀਂ ਇਸ ਪਿੰਡ ਦੇ ਹੋ ਅਸੀਂ ਇਹਨਾਂ ਦੇ ਗੁਆਂਢੀ ਆ ਜੀ ਅੱਛਾ ਨਾਲ ਦਾ ਘਰ ਹੈ ਤੁਹਾਡਾ ਇਸ ਤੋਂ ਅਗਲਾ ਅੱਛਾ ਇਹ ਪਰਿਵਾਰ ਤੇ ਬੜਾ ਵੱਡਾ ਇਲਜ਼ਾਮ ਲੱਗ ਗਿਆ ਨੌਜਵਾਨ ਨੂੰ ਫੜ ਲਿਆ ਕਦੋਂ ਗ੍ਰਿਫਤਾਰ ਕੀਤਾ ਗਿਆ ਪੂਰੀ ਕਹਾਣੀ ਮੈਂ ਇੱਕ ਵਾਰੀ ਜਾਨਣਾ ਚਾਹਾਂਗਾ ਕਿ ਪਹਿਲਾਂ ਤੁਸੀਂ ਕਹਾਣੀ ਦੱਸੋ ਫਿਰ ਇਹਨਾਂ ਦੇ ਪਰਿਵਾਰ ਬਾਰੇ ਉਹ ਨੌਜਵਾਨ ਦੇ ਕਿ ਇਸ ਤਰ੍ਹਾਂ ਦਾ ਬਿਹੇਵੀਅਰ ਸੀ ਉਹ ਜਾਨਣਾ ਚਾਹਾਂਗੇ ਕਹਾਣੀ ਦੇਖੋ ਜੀ ਜਿਆਦਾ ਤਾਂ ਸਾਨੂੰ ਨੋਲਿਜ ਨਹੀਂ ਹੈ ਮੈਂ ਵੀ ਬਾਹਰ ਰਿਆ ਸੀ ਥੋੜੇ ਦਿਨ ਬਾਹਰ ਗਿਆ ਹੋਇਆ ਸੀ ਪਤਾ ਲੱਗਾ ਵੀ ਇਹਨੂੰ ਪੁਲਿਸ ਲੈ ਗਈ ਹੈ ਸਿਰਫ ਇਨਵੈਸਟੀਗੇਸ਼ਨ ਵਾਸਤੇ ਵੀ ਆਪਣਾ ਤੇਰੀਆਂ ਨਾ ਸੋਸ਼ਲ ਮੀਡੀਆ ਤੇ ਕੁਝ ਫੋਟੋ ਆਏ ਆ ਇਸ ਕਰਕੇ ਅਸੀਂ ਤੇਰੀ ਜਾਂਚ ਕਰਨੀ ਹੈ ਵੀ ਆਰਮ ਐਕਟ ਦੇ ਤਹਿਤ ਤੇਰਾ ਥੋੜੀ ਜਾਂਚ ਕਰਨੀ ਇਸ ਤਹਿਤ ਲੈ ਗਏ ਉਸ ਤੋਂ ਬਾਅਦ ਉਹਦੀ ਜਾਂਚ ਕਰਕੇ ਦੋ ਦਿਨ ਸੀ ਇਸ ਟੂ ਨੇ ਰੱਖਿਆ ਜਾਂਚ ਕਰਕੇ ਚਲੋ ਜ਼ਮਾਨਤ ਕਰਕੇ ਛੇੜਾਤਾ ਉਸ ਤੋਂ ਬਾਅਦ ਦੂਸਰਾ ਡਿਪਾਰਟਮੈਂਟ ਲੈ ਗਿਆ ਚੱਕ ਕੇ ਉਹਨੂੰ ਅੱਛਾ ਉਸੇ ਵੇਲੇ ਹੀ ਫੜ ਲਿਆ ਕਿ ਘਰ ਆ ਗਿਆ ਸੀਗਾ ਜ਼ਮਾਨਤ ਉਹ ਤੋਂ ਉਸੇ ਉਸੇ ਜਗ੍ਹਾ ਤੋਂ ਹੀ ਜ਼ਮਾਨਤ ਹੋਈ ਹੈ ਤੇ ਦੂਸਰੇ ਡਿਪਾਰਟਮੈਂਟ ਨੇ ਲੈ ਲਿਆ ਵੀ ਅਸੀਂ ਇਹਦੀ ਇਨਵੈਸਟੀਗੇਸ਼ਨ ਕਰਨੀ ਹੈ ਉਹ ਹੁਣ 3 ਦਿਨਾਂ ਤੋਂ ਇਨਵੈਸਟੀਗੇਸ਼ਨ ਉਹ ਨਾਲ ਦੇ ਨਾਲ ਹੀ ਮੀਡੀਆ ਦੇ ਵਿੱਚ ਆ ਗਿਆ ਜੀ ਇਹ جاسੂਸ ਹੈ ਪਾਕਿਸਤਾਨੀ ਜਸੂਸ ਹੈ ਸਾਨੂੰ ਤਾਂ ਹੈਰਾਨੀ ਹੋ ਗਈ ਸੁਣ ਕੇ ਸਾਡੇ ਪਿੰਡ ਦੇ ਵਿੱਚ ਤੁਸੀਂ ਸਾਰੇ ਪਿੰਡ ਚ ਘੁੰਮ ਲੋ ਔਰ ਜਿਹੜੀ ਮਰਜ਼ੀ ਬਰਾਦਰੀ ਨੂੰ ਪੁੱਛ ਲੋ ਹਰ ਆਦਮੀ ਇਹਦੀ ਗਾਰੰਟੀ ਦੇਵੇਗਾ ਵੀ ਇਹ ਲੜਕਾ ਐਸਾ ਨਹੀਂ ਹੈ ਛੋਟੇ ਬੱਚੇ ਨੂੰ ਪੁੱਛ ਲਓ ਚਾਹੇ ਬਜ਼ੁਰਗਾਂ ਨੂੰ ਪੁੱਛ ਲਓ ਕਈਆਂ ਨਾਲ ਆਪਾਂ ਵੀ ਮਿਲੇ ਸਾਰੇ ਕਹ ਰਹੇ ਨੇ ਬੜੇ شریف ਪਰਿਵਾਰ ਦੇ ਨੇ ਕਿਸ ਤਰ੍ਹਾਂ ਦਾ ਪਰਿਵਾਰ ਹੈ ਇਹਨਾਂ ਦੇ ਪਰਿਵਾਰ ਦੇ ਵਿੱਚ ਕੌਣ-ਕੌਣ ਹੈ ਔਰ ਇਹ ਨੌਜਵਾਨ ਕਾਲਜ ਤੇ ਜਾਂਦਾ ਸੀਗਾ ਕਹਿੰਦੇ ਕਿ ਮਹੀਨੇ ਕੋ ਤੋਂ ਕਾਲਜ ਵੀ ਨਹੀਂ ਜਾ ਰਿਹਾ ਸੀਗਾ ਉੱਥੇ ਵੀ ਅਟੈਂਡੈਂਸ ਮਿਸਿੰਗ ਸੀਗੀ ਤਾਂ ਪਿੰਡ ਦੇ ਵਿੱਚ ਆਖਰੀ ਵਾਰ ਤੁਸੀਂ ਕਦੋਂ ਦੇਖਿਆ ਸੀਗਾ ਦਵਿੰਦਰ ਨੂੰ ਪਿੰਡ ਹੀ ਰਿਹਾ ਲਗਭਗ ਇਹ ਆਪਦੇ ਡੈਡੀ ਦੇ ਨਾਲ ਇਹਦਾ ਡੈਡੀ ਕੱਲਾ ਨੌਕਰ ਕੋ ਰੱਖਿਆ ਨਹੀਂ 23-24 ਕਿੱਲਾਂ ਦੀ ਖੇਤੀ ਐ ਆਪਦੇ ਡੈਡੀ ਦੇ ਨਾਲ ਇਹਨੇ ਕਣਕ ਵੜਾਈ ਐ ਕਣਕ ਬਾਜਾਰ ਸਟਾਈ ਐ ਸਾਰਾ ਕੰਮ ਆਪਦੇ ਡੈਡੀ ਦੇ ਨਾਲ ਕਰਾਇਆ ਪਿਓ ਪੁੱਤ ਐ ਇੱਕ ਭੈਣ ਐ ਮਾਂ ਐ ਤੇ ਇੱਕ ਦਾਦੀ ਐ ਪੰਜ ਮੈਂਬਰਾਂ ਕਰਦੇ ਵਧੀਆ ਖੇਤੀ ਐ ਇਹਨਾਂ ਦੀ 23-24 ਕਿੱਲਾਂ ਦੀ ਆਪਦੇ ਪਿਓ ਬੜਾ شریف ਐ ਬੇ ਇਤਿਹਾਸ شریف ਐ ਪਿੰਡ ਦੇ ਵਿੱਚ ਜਿੰਨੂੰ ਮਰਜ਼ੀ ਪੁੱਛ ਲਿਓ ਉਹਨੂੰ ਵਿਚਾਰੇ ਨੂੰ ਤੇ ਥਾਣਾ ਚੌਂਕੀ ਦਾ ਪਤਾ ਵੀ ਨਹੀਂ ਵੀ ਥਾਣਾ ਚੌਂਕੀ ਕੀ ਚੀਜ਼ ਐ ਇਹ ਬੱਚੇ ਨੇ ਚਲੋ ਘਰ ਦਾ ਕੰਮ ਸੰਭਾਲ ਲਿਆ ਥੋੜਾ ਅੱਗੇ ਨਿਕਲਿਆ ਸੀ ਸਮਾਜ ਚ ਚਲੋ ਬਾਹਰ ਵਿਚਰਨ ਲੱਗ ਗਿਆ ਇਹਨੂੰ ਨੌਲੇਜ ਸੀ ਇਹ ਖੇਤੀ ਆਪਦੇ ਢੰਗ ਨਾਲ ਕਰਉਣ ਲੱਗ ਗਿਆ ਖੇਤੀ ਸਾਂਭਣ ਵਾਸਤੇ ਥੋੜਾ ਰੁਕਿਆ ਸੀ ਮਤਲਬ ਵੀ ਪਿੰਡ ਦੇ ਵਿੱਚ ਦਵਿੰਦਰ ਜਿਹੜਾ ਕਦੀ ਕੋਈ ਲੜਾਈ ਝਗੜੇ ਦੇ ਵਿੱਚ ਨਜ਼ਰ ਆਇਆ ਕੋਈ ਐਹੋ ਜਿਹੀ ਲੜਾਈ ਝਗੜਾ ਜਾਂ ਕੋਈ ਐਹੋ ਜਿਹੀ ਐਕਟੀਵਿਟੀ ਜਿਹਦੇ ਨਾਲ ਲੱਗਿਆ ਹੋਵੇ ਕਿ ਬਈ ਇਸ ਤਰ੍ਹਾਂ ਜੋ ਇਲਜ਼ਾਮ ਲੱਗ ਰਹੇ ਨੇ ਜਾਂ ਹਥਿਆਰਾਂ ਵਾਲੀ ਤਸਵੀਰਾਂ ਪਾਤ ਤੀਆਂ ਇਹ ਸਿਗਾ ਕਿ ਇੱਕ ਜਿਹੜਾ ਨੌਜਵਾਨੀ ਦਾ ਜਿਹੜਾ ਗਰਮ ਖੂਨ ਹੁੰਦਾ ਉਹ ਉਹਦੇ ਬਿਹੇਵੀਅਰ ਚ ਨਜ਼ਰ ਆਂਦਾ ਸੀਗਾ ਨਾ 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 ਤੁਸੀਂ ਫਿਰ ਪਿੰਡ ਚ ਇਨਵੈਸਟੀਗੇਸ਼ਨ ਕਰ ਸਕਦੇ ਪੂਰੇ ਪਿੰ ਹਰ ਆਦਮੀ ਨਾਲ ਇਹਨੇ ਪਿਆਰ ਨਾਲ ਵਿਚਰਦਾ ਸੀ ਵੀ ਵਿਸ਼ਵਾਸ ਹੀ ਨਹੀਂ ਹੋ ਰਿਹਾ ਵੀ ਹੋ ਕੇ ਗਿਆ ਸਾਨੂੰ ਖੁਦ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਗਵੰਡੀਆਂ ਨੂੰ ਕਿਉਂਕਿ ਸਾਡੇ ਨਾਲ ਤੇ ਇਹਨਾਂ ਪਰਿਵਾਰ ਬੜਾ ਵਿਚਰਦਾ ਸੀ ਕੋਈ ਲੜਾਈ ਝਗੜਾ ਕਦੀ ਨਹੀਂ ਲਿਖਿਆ ਦਮਿੰਦਰ ਦਾ ਵੀ ਬਿਲਕੁਲ ਨਹੀਂ ਕਿਸੇ ਤਰ੍ਹਾਂ ਦਾ ਵੀ ਨਹੀਂ ਕਿਸੇ ਤਰ੍ਹਾਂ ਦਾ ਵੀ ਬਹੁਤ ਇਹ ਆ ਵੀ ਚਲੋ ਆਪਣੀ ਲਾਈਫ ਬੜੀ ਲਗਜ਼ਰੀ ਜੀ ਰਿਆ ਸੀ ਉਹ ਕਿਉਂਕਿ ਖੇਤੀ ਚਲੋ ਪ੍ਰਮਾਤਮਾ ਦੀ ਕਿਰਪਾ ਬੜੀ ਸੋਹਣੀ ਹੈ ਮਿਹਨਤ ਕਰਦਾ ਪਰਿਵਾਰ ਹੈ ਕੋਈ ਨੌਕਰ ਨਹੀਂ ਰੱਖਦੇ ਆਪ ਹੀ ਮਿਹਨਤ ਕਰਦੇ ਸੀ ਦੇਖ ਲਓ 23 24 ਕਿੱਲਾਂ ਦੀ ਖੇਤੀ ਪੀਓ ਪੋਤੀ ਕਰਦੇ ਸੀ ਅੱਛਾ ਜੀ ਆਪ ਵੀ ਖੇਤੀ ਵੀ ਦਵਿੰਦਰ ਆਪ ਖੇਤੀ 'ਚ ਵੀ ਲੱਗਿਆ ਰਹਿੰਦਾ ਸੀ ਜੀ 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 ਬਿਲਕੁਲ ਆ ਹੁਣ ਕਣਕ ਦੀ ਲਗਜ਼ਰੀ ਲਾਈਫ ਕਿੱਦਾਂ ਦੀ ਜਿੰਦਾ ਸੀਗਾ ਕੀ ਲਗਜ਼ਰੀ ਘਰੇ ਰਹਿਣਾ ਥੋੜਾ ਕਪੜਾ ਛੌਂਕਣਾ ਪਉਂਦਾ ਸੀ ਜੀ ਸਟੈਂਡਰਡ ਲਿਵਿੰਗ ਸਟੈਂਡਰਡ ਵਧੀਆ ਕਿਤੇ ਦੀ ਜੀ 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 ਨਸ਼ਾ ਕਿਸੇ ਤਰ੍ਹਾਂ ਦਾ ਨਹੀਂ ਉਹਦੇ ਅੰਦਰ ਕੋਈ ਸ਼ਰਾਬ ਵਗੈਰਾ ਨਾ ਨਾ ਕਦੇ ਟੱਚ ਵੀ ਨਹੀਂ ਕਰਦਾ ਕੋਈ ਨਸ਼ਾ ਹੈ ਹੀ ਨਹੀਂ ਕਿਸੇ ਤਰ੍ਹਾਂ ਦਾ ਬੜਾ شریف ਬੱਚਾ ਹਰ ਤਰ੍ਹਾਂ ਦਾ ਗੁਰੂ ਘਰ ਸੇਵਾ ਕਰਨ ਵਾਲਾ ਬੱਚਾ ਜਦੋਂ ਬੱਚੇ ਹਰ ਸੰਡੇ ਨੂੰ ਸੇਵਾ ਕਰਦੇ ਆ ਗੁਰਦੁਆਰੇ ਸੇਵਾ ਨਾਲ ਕਰਦਾ ਹੀ ਬਹੁਤ ਅੱਛਾ ਬੱਚਾ ਸਾਨੂੰ ਤੇ ਵਿਸ਼ਵਾਸ ਨਹੀਂ ਹੋ ਰਿਹਾ ਵੀ ਇਹ ਹੋ ਕੀ ਗਿਆ ਅਚੋ ਵੀ 23 ਕਿੱਲੇਾਂ ਦੀ ਜਦੋਂ ਜ਼ਮੀਨ ਦੀ ਖੇਤੀ ਕਰਦੇ ਹੋ ਫਿਰ ਕਮਾਈ ਵੀ ਚੰਗੀ ਹੋਣੀ ਤੁਸੀਂ ਦੱਸਿਆ ਕਿ ਲਿਵਿੰਗ ਸਟੈਂਡਰਡ ਵੀ ਵਧੀਆ ਹੈ ਤਾਂ ਇਲਜ਼ਾਮ ਹੈ ਲੱਗ ਰਿਹਾ ਹੈ ਕਿ ਸ਼ਾਇਦ ਪੈਸੇ ਪਾਕਿਸਤਾਨ ਤੋਂ ਮਿਲਦੇ ਸੀ ਆਈਐਸਆਈ ਪੈਸੇ ਦਿੰਦਾ ਸੀ ਤਾਂ ਇਹ ਜਾਣਕਾਰੀ ਜਿਹੜੀ ਹੈ ਉੱਧਰ ਪਹੁੰਚਾਉਂਦਾ ਹੋਏਗਾ ਦੇਖੋ ਜੀ ਅਸੀਂ ਤਾਂ ਅਖਬਾਰ ਦੇ ਵਿੱਚ ਖਬਰ ਵੀ ਪੜ੍ਹੀ ਹੈ ਵੀ ਉਹਦੇ ਖਾਤਿਆਂ ਦੀ ਵੀ ਜਾਂਚ ਹੋ ਰਹੀ ਹੈ ਠੀਕ ਹੈ ਨਾ ਤੇ ਉਹ ਹੁਣ ਚਲੋ ਡਿਪਾਰਟਮੈਂਟ ਜਾਂਚ ਕਰ ਹੀ ਰਿਹਾ ਹੈ ਉਹ ਆਪ ਦੀ ਤਸੱਲੀ ਕਰ ਲਏਗਾ ਪਰ ਇਹ ਆ ਵੀ ਹੁਣ ਤੁਸੀਂ ਆਪ ਦੇਖ ਲਓ 24 ਕਿੱਲਾਂ ਦਾ ਜੇ ਠੇਕਾ ਲਾਈਏ ਨਾਰਮਲੀ ਉਹ ਵੀ 20 ਲੱਖ ਰੁਪਇਆ ਬੰਦਾ ਉਹਨਾਂ ਨੂੰ ਆਪ ਹੀ ਪਰਮਾਤਮਾ ਦੀ ਬੜੀ ਕਿਰਪਾ ਹੈ ਮਿਹਨਤੀ ਬੜੇ ਐ ਨੌਕਰ ਕੋਈ ਰੱਖਣਾ ਨਹੀਂ ਆਪ ਖਾਦਾ ਪਾਉਣੀਆ ਆਪ ਦਵਾਈਆਂ ਪਾਉਣੀਆ ਹਰ ਕੰਮ ਆਪ ਕਰਦਾ ਹੈ ਮੁੰਡਾ ਇੰਨਾ ਮਿਹਨਤੀ ਬੱਚਾ ਸੀ ਜੀ ਵੀਰੋ ਐਸੀ ਜਿਹੀ ਦੀ ਵੀਡੀਓ ਤੇ ਤੁਸੀਂ ਅੰਦਾਜ਼ਾ ਲਾਓ ਕਿ ਪਾਕਿਸਤਾਨ ਦੀ ਫੌਜ ਨੂੰ ਪਾਕਿਸਤਾਨ ਦੀ ਆਰਮੀ ਨੂੰ ਇਹ ਜ਼ਰੂਰਤ ਹੈ ਕਿ ਉਹ ਛੋਟੇ ਜਿਹੇ ਬੱਚਿਆਂ ਨੂੰ ਜਸੂਸੀ ਕਰਵਾਏਗੀ ਇਸਤੇਮਾਲ ਕਰੇਗੀ ਬਿਲਕੁਲ ਵੀ ਨਹੀਂ ਹੈ ਨਰਿੰਦਰ ਮੋਦੀ ਖੁਦ ਦੁਸ਼ਮਣ ਬਣ ਚੁੱਕਿਆ ਹੈ ਆਪਣੇ ਹੀ ਨੌਜਵਾਨਾਂ ਦਾ ਆਪਣੀ ਨੌਜਵਾਨ ਪੀੜੀ ਦਾ ਆਪਣੇ ਮੁਲਕ ਦੇ ਫਿਊਚਰ ਦਾ ਖੁਦ ਦੁਸ਼ਮਣ ਬਣ ਚੁੱਕਿਆ ਹੈ ਤੁਸੀਂ ਅੰਦਾਜ਼ਾ ਲਾਓ ਕਿ ਪੰਜਾਬੀਆਂ ਨੂੰ ਸਿੱਖਾਂ ਨੂੰ ਇਹ ਚੀਜ਼ ਕਰਕੇ ਟਾਰਗੇਟ ਕੀਤਾ ਜਾ ਰਿਹਾ ਹੈ ਕਿ ਜਸੂਸ ਨੇ ਇੰਜ ਹੋ ਹੀ ਨਹੀਂ ਸਕਦਾ ਕਿ ਪਾਕਿਸਤਾਨ ਦੀ ਜਰੀ ਆਰਮੀ ਹੈ ਉਹ ਐਡੇ ਛੋਟੇ ਬੱਚਿਆਂ ਨੂੰ ਜਸੂਸ ਬਣਾਏਗੀ ਤੇ ਦੂਸਰੇ ਨੰਬਰ ਤੇ ਇਨ ਕੇਸ ਅਗਰ ਕੋਈ ਜਸੂਸ ਹੈ ਵੀ ਤੇ ਉਹ ਇਸ ਤਰ੍ਹਾਂ ਤੇ ਸਾਹਮਣੇ ਬਿਲਕੁਲ ਵੀ ਨਹੀਂ ਆਏਗਾ ਤੇ ਮੋਦੀ ਆਪਣੇ ਹੀ ਲੋਕਾਂ ਦਾ ਗਲਾ ਘੁੱਟ ਰਿਹਾ ਹੈ ਆਪਣੇ ਹੀ ਲੋਕਾਂ ਦਾ ਦੁਸ਼ਮਣ ਬਣ ਚੁੱਕਿਆ ਹੈ ਐਸਜੀਜੀ ਦੀ ਵੀਡੀਓ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਕਮੈਂਟਸ ਕਰਕੇ ਦੱਸਣਾ ਬਹੁਤ ਸ਼ੁਕਰੀਆ